ਯੈਸ, ਲਓ ਜੀ ਮਿੱਤਰੋ, ਆਪਾਂ ਕ੍ਰਿਤਿਕਨ ਦੇ ਹੋਮ ਦੇ ਵਿੱਚ, ਕਿਚਨ ਦੇ ਵਿੱਚ ਆਪਾਂ ਪਰੌਂਠੇ ਬਣਾਉਣ ਲੱਗੇ ਹਾਂ। ਦੇਖੋ ਜੀ, ਇਹਦੇ ਵਿੱਚ ਜਿਹੜਾ ਆਟਾ ਇਹ ਗੁੰਨਿਆ ਵਾ, ਇਹਦੇ ਵਿੱਚ ਅ, ਭਾਰਤ ਤੇ ਸ਼੍ਰੀਲੰਕਾ ਦਾ ਮਿਕਸ ਆਟਾ ਹੈ, ਕਿਉਂਕਿ ਥੋੜ੍ਹਾ ਜਿਹਾ ਘੱਟ ਗਿਆ ਸੀ ਸਾਡੇ ਕੋਲ ਆਟਾ ਤੇ ਆਪਾਂ ਨੇ ਇਹ ਮਿਕਸ ਕਰ ਲਿਆ ਹੈ, ਠੀਕ ਹੈ ਜੀ। ਤੇ ਆ ਇਡਲੀ ਨੂੰ ਤੜਕਾ ਲਾ ਲਿਆ ਬਜਿੰਦਰ ਕੌਰ ਨੇ, ਆਪਣੇ ਪੰਜਾਬੀ ਸਟਾਈਲ ਦੇ ਵਿੱਚ ਤੜਕਾ ਲਾ ਲਿਆ ਤੇ ਆਪਾਂ ਇਡਲੀ ਵੀ ਖਾਵਾਂਗੇ ਥੋੜ੍ਹੀ ਤੇ ਇੱਕ ਇੱਕ ਦਾ ਇੱਕ ਇੱਕ ਡੇਢ ਡੇਢ ਪਰੌਂਠਾ ਜਿੰਨਾ ਕੁ ਆਇਆ ਸਾਨੂੰ ਉਹ ਵੀ ਖਾਵਾਂਗੇ। ਤੇ ਅੱਜ ਫਾਈਨਲੀ ਅਸੀਂ ਅ, ਚਲੇ ਜਾਵਾਂਗੇ ਇੱਥੋਂ ਮੰਨਾਰ ਨੂੰ, ਠੀਕ ਹੈ ਜੀ। ਤੇ ਕ੍ਰਿਤਿਕਨ ਅੱਜ ਕੰਮ ਕਰ ਲੂਗਾ ਆਪਣੇ, ਤੇ ਤਿੰਨ ਚਾਰ ਦਿਨ ਹੋ ਗਏ ਅਸੀਂ ਆਪਣੇ ਨਾਲੇ ਲਾ ਕੇ ਰੱਖਿਆ ਹੋਇਆ ਸੀਗਾ ਕ੍ਰਿਤਿਕਨ ਨੂੰ। ਤੇ ਕ੍ਰਿਤਿਕਨ ਅੱਜ free, today you are free
Today I'm free because Sunday.
because we are going.
Oh yes, yes. Ah, that's right. Oh <laughs> no.
Yes yes.
Sardar ji Sri Lanka ਜਾ ਕੇ ਵੈਲਡਿੰਗ ਦਾ ਕੰਮ ਕਰਨ ਲੱਗ ਗਏ। ਲਓ ਜੀ, ਇਹਨਾਂ ਨੂੰ ਤਾਂ ਇੱਥੇ ਨੌਕਰੀ ਮਿਲ ਗਈ ਵੈਲਡਿੰਗ ਦੀ।
ਆਪਾਂ ਨੂੰ ਤਾਂ ਮਿਲ ਗਿਆ ਭਾਈ ਕੰਮ, ਆਪਾਂ ਨਹੀਂ ਜਾਂਦੇ ਹੁਣ ਇੰਡੀਆ, ਆਪਾਂ ਇੱਥੇ ਹੀ ਦਿਹਾੜੀਆਂ ਲਾਉਣ ਲੱਗ ਜਾਣਾ ਬਾਈ ਹੁਣ ਆਪਾਂ ਨੇ।
ਆ ਲਓ ਜੀ, ਸਰਦਾਰ ਜੀ ਨੇ ਸਾਰਾ ਇਹ ਦਰਵਾਜ਼ਾ, ਖਿੜਕੀ ਜੋ ਵੀ ਹੈ ਵੈਲਡਿੰਗ ਕਰ ਦਿੱਤਾ।
ਆਰਾਮ ਨਾਲ, ਆਰਾਮ ਨਾਲ ਜੀ, ਮੈਂ ਸਿਖਾਇਆ ਸੀ ਅੰਦਰ ਤੈਨੂੰ। Okay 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 okay,
okay.
nice taste.
Ah, this is uh, young.
ਹਾਂ।
ஒரு சீப்பு இது இன்றைக்கு நாளைக்கும் சாப்பிடக்கூடிய மாதிரி இது அவாட்டு தான் கொடுக்கணும். வீடியோ எடுத்து.
ਬਹੁਤ ਆ ਪਾਣੀ ਵਾਲਾ।
Ah, that is for her.
No need, I think enough.
No, no, no.
You take.
I have another. She opened three total. You you get that one.
ਨਾ ਫੜ ਇਹਨੂੰ, ਪਤਾ ਹੀ ਕਰ ਇਹਨੂੰ ਐ ਐ ਬੁੱਲ ਲਾ ਕੇ ਨਾ ਐ ਪੀ ਉੱਪਰ ਨੂੰ ਕਰਕੇ, ਹਾਂ ਐ ਕਰਕੇ।
உள்ளுக்கு திறந்தா ஓப்பன் இது இது பண்ணி இருக்கு.
ਲਓ ਜੀ, ਇਹ ਹੈਗਾ ਮੈਡੀਸਨ ਵਾਲਾ ਜੀ, ਉਹ ਹੈ ਜੀ ਇਹ ਨਾਰੀਅਲ ਜਿਹੜਾ ਮੈਡਮ ਪੀ ਰਹੀ ਹੈ। ਇਹ ਆਮ ਮਾੜਾ ਧੀੜਾ ਨਹੀਂ ਹੈਗਾ ਇਹ। ਇਹ 'ਚ ਪਾਣੀ ਬਹੁਤ ਜ਼ਿਆਦਾ, ਵਿੱਚ ਗਿਰੀ ਨਹੀਂ ਹੈਗੀ ਕਿਉਂਕਿ ਇਹ 'ਚ ਪਾਣੀ ਬਹੁਤ ਜ਼ਿਆਦਾ ਸੀਗਾ ਜੀ ਇਹਦੇ ਵਿੱਚ, ਤੇ ਤਾਂ ਕਰਕੇ ਇਹ ਨਵਾਂ ਨਵਾਂ ਹੀ ਹੈ, ਤਾਜ਼ਾ ਇਹ।
எனக்கு போகணும். அந்த இப்படி வெட்டிக்கொள்ளுங்க அந்த.
ਲਓ ਜੀ, ਇਹ ਤਾਂ ਇੱਕ ਵਾਰ 'ਚ ਪੀ ਗਿਆ। ਓ ਗੁੱਡ। ਲਓ ਜੀ ਮਿੱਤਰੋ, ਆਪਾਂ ਲੱਗੇ ਆ ਆਪਣਾ ਸ੍ਰੀਲੰਕਾ ਜਾਫਨਾ ਬੱਸ ਸਟੈਂਡ ਆ, ਸਰਕਾਰੀ ਬੱਸ ਸਟੈਂਡ ਆ, ਦੇਖ ਸਕਦੇ ਹੋ। ਤੇ ਆਪਾਂ ਦੋ ਤਿੰਨ ਚਾਰ ਵਾਰ ਆ ਲਏ, ਕਈ ਦਿਨ ਤੇ ਆਏ ਵੇ ਆਪਾਂ। ਤੇ ਹੁਣ ਆਪਾਂ ਚੱਲੇ ਆ, ਉਹ ਆਪਣੀ ਬੱਸ ਹੈ, ਉਹ ਖੜੀ ਆ ਬੱਸ। ਆਹ ਬੱਸ ਦੇ ਵਿੱਚ ਜਾਵਾਂਗੇ। ਲਿਖਿਆ ਹੋਇਆ ਜਾਫਨਾ ਟੂ ਮਨਾਰ ਲਿਖਿਆ ਹੋਇਆ ਨਾ। ਤੇ ਹੁਣ ਆਪਾਂ ਨੂੰ ਲੱਗੀ ਸੀ ਭੁੱਖ, ਤੇ ਇਹ ਦਿੱਤਾ ਸੀਗਾ ਮਾਸੀ ਨੇ, ਮਾਸੀ ਕ੍ਰਿਤੀਗਨ ਦੀ ਮਾਸੀ ਨੇ ਦਿੱਤਾ ਸੀਗਾ ਪਪੀਤਾ। ਤੇ ਆਪਾਂ ਹੁਣ ਆਪਾਂ ਜਾ ਰਹੇ ਹਾਂ ਮਨਾਰ, ਮਨਾਰ ਪਹੁੰਚ ਰਹੇ ਹਾਂ ਆਪਾਂ। ਉਹ ਪੰਤਾਲੀ ਕੁ ਮਿੰਟ ਦਾ ਰਸਤਾ ਹੈਗਾ ਹਜੇ ਵੀ, ਤੇ ਕਾਫੀ ਟਾਈਮ ਹੋ ਗਿਆ ਬੱਸ 'ਚ ਬੈਠੇ ਨੂੰ ਸਾਨੂੰ। ਮੈਂ ਸੋਚਿਆ ਜਾ ਰਹੀ ਹੈ ਸ਼ੂਗਰੀ ਬਾਈ ਬੱਸ, ਦੇਖ ਸਕਦੇ ਹੋ ਤੁਸੀਂ ਧੁੰਬਾਂ ਪਾਈਆਂ ਪਈਆਂ ਬੱਸ ਨੇ। ਬੱਸ ਡਰਾਈਵਰ ਨੇ ਮੈਨੂੰ ਆ ਮਤਲਬ ਉੱਥੇ ਮੈਂ ਖੜਾ ਸੀਗਾ ਪਿੱਛੇ, ਉਹਨੇ ਆਫਰ ਕਰੀ ਕਿ ਉਰੇ ਆ ਜਾਓ, ਉਰੇ ਆ ਕੇ ਵੀ ਤੁਸੀਂ ਵੀਡੀਓ ਵਾਡੀਓ ਬਣਾਓ, ਦੇਖੋ ਆਲੇ ਦੁਆਲੇ ਕਹਿੰਦਾ। ਫਾਰਮ ਹੈ ਜੀ ਇਹ, ਮੱਛੀ ਫਾਰਮ। ਆਹ ਜੀਰੀ ਦੇਖ ਰਹੇ ਹੋ ਤੁਸੀਂ, ਜੀਰੀ ਕੱਟੀ ਹੋਈ ਹੈ ਇਹ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਮੰਨਾਰ। ਇਹ ਹੈਗਾ ਮੰਨਾਰ ਦਾ ਬੱਸ ਸਟਾਪ ਆ, ਠੀਕ ਹੈ ਜੀ। ਤੇ ਆਹ ਵਾਲੀ ਬੱਸ 'ਚ ਆਏ ਸੀ ਆਪਾਂ ਜੀ, ਝਾੜੂ ਲੱਗ ਰਿਹਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਬੜੀਆਂ ਉੱਚੀਆਂ ਉੱਚੀਆਂ ਜਿਹੀਆਂ ਬਿਲਡਿੰਗਾਂ ਨੇ ਤੇ ਬੱਸ ਸਟਾਪ ਵੀ ਇਹ ਵਧੀਆ ਹੈਗਾ ਬਣਿਆ ਹੋਇਆ। ਤੇ ਆਪਾਂ ਨੂੰ ਬੱਸ ਵੀ ਮੈਨੂੰ ਲੱਗਦਾ ਅੱਗੇ ਫੇਰ ਮਿਲ ਗਈ ਇਹ, ਆਹ ਵਾਲੀ ਬੱਸ ਜਾਵਾਂਗੇ ਆਪਾਂ, ਠੀਕ ਹੈ ਜੀ। ਤੇ ਮਿਲਦੇ ਆ ਫਿਰ ਆਪਾਂ ਬੱਸ ਦੇ ਵਿੱਚ ਮਿਲਦੇ ਆ ਆਪਾਂ, ਓਕੇ।
ਉਹ ਮੈਡਮ ਤਾਂ ਪਹਿਲਾਂ ਹੀ ਬੈਠ ਗਈ। ਓਕੇ, ਆਪਾਂ ਜੀ ਕੁਛ ਪੀਣ ਲਈ ਲੈਣ ਆਏ ਆ, ਦੇਖੀਏ ਕੀ ਮਿਲਦਾ ਉਰੇ ਪੀਣ ਨੂੰ। ਮੈਡਮ ਕਹਿੰਦੀ ਕੁਛ ਪੀਣਾ, ਤੇ ਆਪਾਂ ਹਾਂ ਛੋਲੇ ਛੁੱਲੇ ਹੀ ਪਏ ਆ, ਸਮਾਨ ਤਾਂ ਕਾਫੀ ਪਿਆ ਉਰੇ ਹਨਾ। ਤੇ ਆਪਾਂ ਦੇਖਦੇ ਕੀ। ਹੈਲੋ, ਨਮਸਤੇ। ਦੇਖਦੇ ਕੀ ਮਿਲਦਾ ਆਪਾਂ ਨੂੰ ਉਰੇ। ਲਓ ਜੀ, ਸਾਰਾ ਕੁਝ ਪਿਆ ਉਰੇ, ਜੋ ਮਰਜ਼ੀ ਲੈ ਲਓ ਤੁਸੀਂ। ਅੰਨਾ, give me one chips. Yes, okay. And come come and mix mix yes, mix mix ਲੈ ਲੈਂਦੇ ਆਪਾਂ। Okay, cool, yes, thank you. Mix mix mix. Thank you. Oh, what is this? Cake. Okay, cake ਹੈ ਜੀ, ਕੇਕ ਹੈ। ਬਿਸਕੁਟ ਲੈ ਲਈਏ, ਬਿਸਕੁਟ ਲੈ ਲਈਏ, ਬਿਸਕੁਟ ਲੈ ਲਈਏ। No, oh okay okay. ਬਈ ਬੜੀ ਉਹ ਲੈਂਦੇ ਆ ਯਾਰ, ਕੁਛ ਬਣੇ ਤਾਂ ਸਹੀ ਪੀਂਦੇ ਪੀਂਦੇ। ਇਹ ਹੈਗਾ ਮੈਂਗੋ ਮਿਕਸ ਆ ਪਿਆ। ਲੈ ਵੀ ਆ ਵੀ ਠੰਡਾ ਵੀ ਲੱਗਦਾ ਵੀ ਠੰਡਾ ਪੂਰਾ ਹੈ ਨਾ, ਇਹ ਪੂਰਾ ਠੰਡਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। Okay okay okay, how much? This one, this one and this one. One, another one.
ஆயிரத்தி நூற்றி முப்பது.
Thousand. Okay, another one. Thank you. Uh, banana, banana chips, potato.
மரவள்ளிக்கு என்னடா இங்கிலீஷ்?
ਓਕੇ, ਲਓ ਜੀ, ਆਪਾਂ ਪੈਸੇ ਦਿੰਦੇ ਹਾਂ। ਕਿਤਨਾ ਹੋ ਗਿਆ? ਇੱਕ ਹਜ਼ਾਰ,
Fifty rupees.
ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ ਹੋ ਗਏ ਵੀ ਮੈਂ ਦੇਣ ਲੱਗਿਆ ਪੈਸੇ। ਲਓ ਜੀ, ਮੈਂ ਬੱਸ 'ਚ ਉਤਰ ਗਿਆ ਦੋ ਮਿੰਟ ਲਈ ਆ ਕੁੜੀਆਂ ਨੂੰ ਲਾਹੁਣ ਲਈ। ਤੇ ਆਹ ਟ੍ਰੇਨ ਵੀ ਜਾਂਦੀ ਆ ਧਨੁਸ਼ਕੋਟੀ ਦੇ। ਆਪਾਂ ਖੜੇ ਆ ਐਂਡ ਜਿਹੇ ਦੇ ਉੱਪਰ ਖੜੇ ਆ ਆਪਾਂ। ਆਹ ਆਪਣੀ ਬੱਸ ਹੈ, ਖਾਲੀ ਹੋ ਗਈ ਜੀ। ਇਹ ਆਪਾਂ ਨੂੰ ਲਾਸਟ ਪੁਆਇੰਟ ਤੱਕ ਛੱਡ ਕੇ ਆਊਗੀ ਬੱਸ। ਰਸਤਾ ਬਾਹਲਾ ਹੀ ਹੁੰਦਾ ਬਾਈ, ਦੇਖ ਸਕਦੇ ਆ ਰਸਤਾ। ਓ ਓ ਓ ਓ ਓ ਜਿਵੇਂ ਆਪਣੇ ਰਾਮੇਸ਼ਵਰਮ ਦਾ ਲਾਸਟ ਸਟੇਸ਼ਨ ਹੈ, ਧਨੁਸ਼ਕੋਟੀ ਦਾ ਲਾਸਟ ਸਟੇਸ਼ਨ ਆਹ ਦੇਖ ਸਕਦੇ ਆ, ਲਾਸਟ ਸਟੇਸ਼ਨ ਹੈ ਇਹ। ਇਹ ਹੈਗਾ ਜੀ last station of Sri Lanka. This way, I think two kilometer. Okay. ਲਓ ਜੀ, ਆਪਣੇ ਲਈ ਹਿੰਦੀ ਬੋਲੀ ਬੰਦੇ ਨੇ ਤੇ ਥੋੜਾ ਥੋੜਾ ਮਾਲੂਮ ਹੈ। ਵੈਰੀ दुबई।
दो साल से काम करता है। दुबई।
ओ, दुबई में कहाँ काम किया?
अरे यार, ग्लास फिटिंग है अजमन।
ਓਕੇ। ਓ ਦੇਖ ਲਓ ਜੀ ਤੁਸੀਂ, ਮਤਲਬ ਦੁਨੀਆ ਬਹੁਤ ਛੋਟੀ ਹੈ, ਬੰਦੇ ਮਿਲੀ ਜਾਂਦੇ ਨੇ। ਅ, ਚਲੋ ਅ, ਸਫ਼ਰ ਇੱਥੇ ਹੀ ਖਤਮ ਹੁੰਦਾ ਆਪਣਾ ਤੇ thank you ਜੀ ਸਾਰਿਆਂ ਦਾ, thank you. ਤਲਾਈ ਮਨਾਰ।
ਤਲਈ ਮਨਾਰ।
ਓਕੇ, ਤਲਾਈ ਮਨਾਰ ਵਿਲੇਜ ਪਹੁੰਚ ਗਏ ਆਪਾਂ ਤੇ ਇਹ ਆਪਾਂ ਨੂੰ ਅੰਨਾ ਜੀ ਵੀ ਤੁਸੀਂ ਟੈਂਟ ਲਾ ਕੇ ਰਹਿ ਸਕਦੇ ਆ। ਤੇ ਪਾਣੀ, ਵਾਟਰ ਪੀਣੇ ਵਾਲਾ, ਡਰਿੰਕਿੰਗ ਵਾਟਰ, ਓਕੇ, ਫਿਲਟਰ ਪਾਣੀ, ਓ ਨਾਈਸ। ਤੇ ਦੇਖ ਸਕਦੇ ਹੋ ਤੁਸੀਂ।
ऐसा है ना।
बढ़िया बढ़िया।
बढ़िया, कैसा है?
हाँ हाँ, आप कैसा है?
आप कैसा है?
हम बढ़िया।
हाँ।
आप सुनाओ।
आप सुनाओ इधर।
हम बढ़िया, first class.
First class.
Yes. How are you today? कैसा रहा आज का दिन, कैसा रहा?
मच्छी पकड़ा गया है ना।
काम बढ़िया है आज?
ओ, मच्छी पकड़ा गया है।
अच्छा, मच्छी पकड़ के आए हो? अच्छा अच्छा पकड़ा मच्छी?
अच्छा अच्छा है, बहुत अच्छा।
Okay, good.
अच्छा।
ਬਾਏ।
ਲਓ ਵੀ ਬੰਦੇ ਕਹਿੰਦੇ ਮੱਛੀ ਫੜੀ ਆਪਾਂ ਨੇ ਕਹਿੰਦੇ, ਤੇ ਵਧੀਆ ਮੱਛੀ ਫੜੀ ਗਈ ਕਹਿੰਦੇ। ਦੇਖੋ ਜੀ, ਐਂ ਆਓ ਘੁੰਮੋ ਤੇ ਗੱਲਾਂ ਬਾਤਾਂ ਕਰੋ ਲੋਕਾਂ ਨਾਲ, ਤਾਂ ਹੀ ਗੱਲ ਬਣੂਗੀ। ਇਹ ਨਹੀਂ ਹੈਗਾ ਵੀ ਆਓ ਹੋਟਲ 'ਚ ਰਹਿ ਜਾਓ, ਵੀ ਇਦਾਂ ਦਾ ਕੁਝ ਨਹੀਂ ਕਰਨਾ ਹੈਗਾ, ਹਨਾ। ਤੇ ਆ ਦੇਖੋ, ਟਾਰਚ ਵੀ ਮਿਲ ਸਕਦੀ ਹੈ ਉਰੇ, ਸਾਰਾ ਕੁਝ ਮਿਲ ਸਕਦਾ, ਦੇਖੋ ਸਭ ਕੁਝ ਹੈ। ਆ dialogue. Hello, yes yes Indian ਜੀ, ਫਰੋਮ ਪੰਜਾਬ। ਔਰ ਸਭ ਕੁਝ ਮਿਲ ਸਕਦਾ, ਦੇਖ ਸਕਦੇ ਤੁਸੀਂ। ਲਓ ਜੀ, ਲਓ ਜੀ, ਹਰੇਕ ਚੀਜ਼ ਮਿਲ ਜੂਗੀ। ਲੈ, ਨਾਈਸ। ਮਸਜਿਦ ਦੇਖ ਸਕਦੇ ਹੋ ਤੁਸੀਂ। ਆ ਆ ਕੀ ਲਿਖਿਆ ਵਿੰਦਰ?
ਹਾਲਿਮ ਮੰਜ਼ਿਲ।
ਇੰਨਾ ਸੋਹਣਾ ਘਰ ਆ ਬਾਈ, ਜੀ ਕਰਦਾ ਫੋਟੋ ਖਿੱਚ ਲਈ ਇਹਦੀ। ਚਲੋ ਹੁਣ ਫੋਟੋ ਫੋਟੋ ਤਾਂ ਬਾਅਦ 'ਚ ਖਿੱਚਾਂਗੇ, ਪਹਿਲਾਂ ਆਪਾਂ ਵੀਡੀਓ ਬਣਾ ਲਈਏ, ਹੈ ਨਾ।
Good, good place, huh?
Yes. ਦੇਖੋ ਜੀ, ਸਾਰੇ ਲੋਕੀ ਬੜਾ ਐਪਰੀਸ਼ੀਏਟ ਕਰਦੇ ਨੇ, ਸਤਿ ਸ੍ਰੀ ਅਕਾਲ, ਬ- ਰਾਮ Ram ਬੋਲਦੇ ਆ, ਹਨਾ।
Head south on Lighthouse Street toward five Cross Street, then turn right.
ਤੇ This side, okay. ਬੱਲੇ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
Oh, lighthouse, uh, ship, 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 uh, signal.
ਓ yes yes yes, ਹਾਂ,
Uh, uh, Rameswaram, Talaimannar. Rameswaram, Talaimannar.
Okay okay Okay.
Uh, signal. Uh, ship.
Yes. ਲੈ ਗੱਲ ਬਣ ਗਈ ਬਿੰਦਰ। ਲੈ ਉਹ ਲੈ, ਲਾਈਟ ਹਾਊਸ ਦੇ ਕੋਲ ਆ ਗਏ ਆਪਾਂ। ਲੈ
This what good, huh? This is this is Navy.
ਓ No problem.
No problem. Uh, no problem.
ਲਓ ਜੀ, ਪਾਣੀ ਚੱਲ ਰਿਹਾ, ਭਾਂਡੇ ਭੁੰਡੇ ਧੋਣੇ ਹੁਣ। ਹੋ ਕਿਆ ਬਾਤ ਹੈ ਯਾਰ, ਬਾਬਾ ਜੀ ਨੇ ਤਾਂ ਗੱਲੇ ਬਣਾਤੀ ਯਾਰ। ਹੋ nice nice, very nice, very nice place. ਆ ਫੈਮਿਲੀ ਬੈਠੀ ਆ ਉੱਥੇ, ਦੇਖ ਸਕਦੇ ਹੋ ਤੁਸੀਂ, ਫੈਮਿਲੀ ਬੈਠੀ ਆ, ਹੈ ਨਾ। ਤੇ ਦੇਖੋ ਜੀ ਕਿੰਨਾ ਸੋਹਣਾ ਮਤਲਬ ਉਹ ਹੈ ਨਜ਼ਾਰਾ, ਉਰੇ ਬੱਚੇ ਖੇਡ ਰਹੇ ਨੇ। ਆ ਦੇਖੋ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ। ਲਓ ਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚ ਗਏ ਉਧਰਲੀ ਸਾਈਡ ਆਪਣਾ ਧਨੁਸ਼ਕੋਟੀ ਹੈ ਜੀ, ਛੇ ਕਿਲੋਮੀਟਰ ਦੂਰ ਹੈ ਤੇ ਰਾਮ ਸੇਤੂ ਬ੍ਰਿਜ। ਰਾਮ ਸੇਤੂ ਬ੍ਰਿਜ ਅਸੀਂ ਜਾਵਾਂਗੇ ਸਵੇਰੇ ਕਿਉਂਕਿ ਅਸੀਂ ਲੇਟ ਹੋ ਗਏ, ਠੀਕ ਹੈ ਨਾ ਜੀ। ਤੇ ਅਸੀਂ ਲਾਈਟ ਹਾਊਸ ਦੇ ਕੋਲ ਹੀ ਖੜੇ ਆ ਤੇ ਇੱਥੇ ਅਸੀਂ ਲਾਉਣ ਲੱਗੇ ਹਾਂ tent. Okay okay, that's good, that's good good. ਤੇ ਇੱਥੇ ਟੈਂਟ ਲਾਵਾਂਗੇ ਜੀ ਹੁਣ ਅਸੀਂ, ਤੁਸੀਂ ਦੇਖਦੇ ਜਾਓ। ਤੇ ਓਕੇ, ਯਸ ਯਸ, आप रुको, आप अभी रुको थोड़ा देर, जब तक हम टेंट लगाते हैं आप रुको, देखो हम कैसे टेंट लगाएंगे, ठीक है, ਓਕੇ। ਤੇ ਮੈਂ ਬਾਬਾ ਜੀ ਨੂੰ ਰੋਕ ਲਿਆ ਜੀ ਤੇ ਕਹਿੰਦੇ ਵੀ ਚਲੋ ਮੈਂ ਦੇਖਦਾ ਵੀ ਕਿਵੇਂ ਤੁਸੀਂ ਟੈਂਟ ਲਾਉਂਦੇ ਆ।
ਇਹ ਹੁਣ ਤਿਆਰੀ ਹੈ ਲਾਉਣ ਦੀ ਟੈਂਟ। ਹਵਾ ਬਹੁਤ ਤੇਜ਼ ਹੈ, ਦੇਖਦੇ ਹਾਂ ਲੱਗਦਾ ਟੈਂਟ ਉਰੇ ਕਿ ਨਹੀਂ। ਬਾਬਾ ਜੀ ਵੀ ਹੈਲਪ ਕਰਨ ਲੱਗੇ। ਓਕੇ,
ਲਓ ਜੀ, ਅੱਧਾ ਕੁ ਲੱਗ ਗਿਆ ਤੇ ਅੱਧਾ ਕੁ ਆਪਾਂ ਨੇ ਲਾ ਲੈਣਾ ਹੁਣ। ਤੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ, ਤਾਂ ਕਰਕੇ ਆਪਾਂ ਮਾੜਾ ਜਿਹਾ ਕੰਮ ਔਖਾ ਜਿਹਾ ਹੋ ਰਿਹਾ, ਹੋਰ ਤਾਂ ਕੋਈ ਗੱਲ ਨਹੀਂ ਹੈ। ਲਓ ਜੀ, ਬਣ ਗਿਆ ਘਰ ਆਪਣਾ
ਸਾਫ਼ ਕਰਨ ਲੱਗੇ ਆ। ਕਹਿੰਦੇ ਮੈਂ ਸਾਫ਼ ਕਰਦਾ ਫਿਰ ਟੈਂਟ ਲਾਇਓ। ਇਸ ਜਗ੍ਹਾ ਤੇ ਪਲੇਨ ਨੂੰ ਪੱਧਰ ਕਰਨ ਲੱਗੇ ਨੇ, ਉੱਚੀ ਨੀਵੀਂ ਸੀ।
ਜੀ। ਹਵਾ ਤਾਂ ਚੱਲੀ ਜਾ ਰਹੀ ਹੈ ਬਹੁਤ ਜ਼ਿਆਦਾ, ਪਰ ਅਸੀਂ ਵੀ ਤੁਹਾਨੂੰ ਪਤਾ ਹੀ ਫਿਰ ਜਿੱਦੀ ਜਿਹੀ ਹੈ।
Very careful, madam.
ਲਓ ਜੀ, ਬਣ ਗਈ ਗੱਲ। ਬੈਗ ਰੱਖੋ ਅੰਦਰ ਵਿੰਦਰ, ਰੈਡੀ। ਲਓ ਜੀ, ਬਾਬਾ ਜੀ ਹੈਲਪ ਕਰਨ ਲੱਗੇ ਵੇ ਆਪਣੀ। ਤੇ ਦੇਖੋ, ਇਹ ਲਓ ਜੀ, ਆ ਲਓ ਬੰਨਤਾ। ਲਓ ਜੀ, ਦੇਖੋ ਕਿੰਨੀ ਹੈਲਪ ਕਰ ਰਹੇ ਆ ਬਾਬਾ ਜੀ ਸਾਡੀ। ਲਓ ਜੀ, ਬਾਬਾ ਜੀ ਨਾਲ ਖੇਲਦੇ ਨੇ ਇਹ। ਲਓ ਜੀ ਮਿੱਤਰੋ, ਆਪਣਾ ਟੈਂਟ ਲਾ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਬਣਾਵਾਂਗੇ ਅੰਦਰ ਖਾਣਾ ਪੀਣਾ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਸੌਂ ਜਾਂਗੇ ਆਰਾਮ ਨਾਲ। ਚੱਲ ਮੇਰਾ ਭਾਈ, ਸਵੇਰੇ ਉੱਠਾਂਗੇ ਸਾਜਰੇ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ। ਲਓ ਜੀ ਮਿੱਤਰੋ, ਟੈਂਟ ਦੇ ਅੰਦਰ ਹੀ ਬਣਾਉਣਾ ਪੈ ਰਿਹਾ ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ ਤੇ ਥੋੜਾ ਰੇਤਾ ਵੀ ਕਾਫੀ ਉੱਡਦਾ, ਤਾਂ ਕਰਕੇ ਨਾ ਆਪਾਂ ਐਵੇਂ ਹੀ ਬਣਾਉਣ ਲੱਗੇ ਹੋਏ ਹਾਂ। ਦੇਖ ਸਕਦੇ ਹੋ ਤੁਸੀਂ, ਵੀਡੀਓ ਅੰਦਰੇ ਚੱਲ ਰਹੀ ਹੈ ਕੁਕਿੰਗ ਟੈਂਟ ਦੇ ਅੰਦਰੇ।
ਆਪਾਂ ਬੈਠੇ ਆ ਬਾਹਰ ਤੇ ਆਹ ਟੈਂਟ ਦੇਖੋ, ਉਹ ਇਕੱਠਾ ਕਰਨ ਲੱਗੇ ਹੋਏ ਆ ਜਾਲ, ਮੱਛੀਆਂ ਫੜਨ ਵਾਲਾ ਜਾਲ ਇਕੱਠਾ ਕਰ ਰਹੇ ਆ। ਦੇਖੋ ਆਹ ਜ਼ਿੰਦਗੀ ਮਛੇਰਿਆਂ ਦੀ, ਜਿਹੜੇ ਮਤਲਬ ਮਛੁਆਰੇ ਹੁੰਦੇ ਨੇ, ਮਛੁਆਰੇ, ਕਿੰਨੀ ਮਤਲਬ ਔਖੀ ਲਾਈਫ ਹੈ, ਕਿੰਨਾ ਔਖਾ ਕੰਮ ਹੈ। ਦੇਖੋ ਕੰਮ ਤਾਂ ਸਾਰੇ ਹੀ ਔਖੇ ਨੇ। ਲਓ ਜੀ, ਆਪਾਂ ਹੁਣ ਥੋੜਾ ਵਾਸ਼ਰੂਮ ਵਗੈਰਾ ਆਏ ਸੀਗੇ ਇੱਧਰ ਨੂੰ, ਮੈਂ ਕਿਹਾ ਚੱਲ ਪੁੱਛੀਏ ਕਿਸੇ ਤੋਂ ਵਾਸ਼ਰੂਮ। ਉਹ ਕਹਿੰਦੇ ਇੱਥੇ ਅੰਦਰ ਜਾਓ ਜੀ, ਕੋਈ ਚੱਕਰ ਨਹੀਂ ਹੈਗਾ। ਤੇ ਮੈਡਮ ਅੰਦਰ ਗਈ ਵੀ ਆ, ਹੁਣ ਬਾਅਦ 'ਚ ਫਿਰ ਮੈਂ ਜਾਊਂਗਾ ਅੰਦਰ। ਤੇ ਲੋਕਾਂ ਨੂੰ ਇਦਾਂ ਹੀ ਸਭ ਦੀ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ। ਲਓ ਜੀ, ਉਹਦਾ ਸਵੇਰੇ ਸਵੇਰੇ ਆ ਗਿਆ ਸਾਜਰੇ, ਲੱਗ ਗਿਆ ਆਪਣੇ ਨੈੱਟ ਨੂੰ ਠੀਕ ਕਰਨ ਲੱਗ ਗਿਆ। ਆ ਤਿੰਨ ਚਾਰ ਬੋਟਾਂ ਜਿਹੜੀਆਂ ਖੜੀਆਂ ਨੇ, ਸਾਰੀਆਂ ਰਾਤ ਆਈਆਂ ਸੀਗੀਆਂ, ਜਦੋਂ ਅਸੀਂ ਆਏ ਉਹ ਤੋਂ ਬਾਅਦ ਆਈਆਂ। ਦੇਖ ਸਕਦੇ ਜੀ ਸਵੇਰ ਦਾ ਨਜ਼ਾਰਾ ਸਮੁੰਦਰ ਦਾ ਜੀ। ਜਿਹੜਾ ਮੱਛੀਆਂ ਵਾਲਾ ਜਾਲ ਹੈ, ਉਹਦੀ ਰਿਪੇਅਰ ਕਰੀ ਜਾ ਰਹੀ ਹੈ ਹੁਣ, ਤਾਂ ਕਿ ਫੇਰ ਦੁਬਾਰਾ ਜਾਲ ਲਾਇਆ ਜਾਵੇ ਤੇ ਫੇਰ ਮੱਛੀਆਂ ਫੜਨ ਜਾਇਆ ਜਾਵੇ। ਹੈਲੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਥੋੜੀ ਬੱਦਲਬਾਜ਼ੀ ਹੋਈ ਵੀ ਹੈ, ਮੀਂਹ ਦੱਸਿਆ ਹੋਇਆ। ਤੇ ਉਹ ਰਿਹਾ ਆਪਣਾ ਟੈਂਟ। ਸਵੇਰ ਦੇ ਹੋ ਗਏ ਛੇ ਕੁ ਵਜੇ ਦਾ ਟਾਈਮ ਹੋ ਰਿਹਾ, ਪੌਣੇ ਛੇ ਵਜੇ ਦਾ। ਤੇ ਵਧੀਆ ਮੌਸਮ ਹੋਇਆ ਵਾ ਦੇਖੋ।
ਲਓ ਜੀ, ਬਲਜਿੰਦਰ ਕੌਰ ਜੀ ਅੰਗੜਾਈਆਂ ਭੰਨਦੇ ਆ, ਇਹਨਾਂ ਦੀ ਨੀਂਦ ਨਹੀਂ ਪੂਰੀ ਹੋਈ ਲੱਗਦਾ। ਬਲਜਿੰਦਰ ਕੌਰ ਜੀ, ਨੀਂਦ ਨਹੀਂ ਪੂਰੀ ਹੋਈ ਤੁਹਾਡੀ? ਹੋ ਗਈ, ਹੋ ਗਈ। ਸੈਰ ਕਰ ਰਹੇ ਹਾਂ ਦੇਖੋ ਜੀ ਬਲਜਿੰਦਰ ਕੌਰ ਜੀ, ਸਮੁੰਦਰ ਦੇ ਕੰਢੇ ਕੰਢੇ ਸੈਰ ਕਰ ਰਹੇ ਹਾਂ। ਦੇਖ ਲਓ, ਇਹ ਜਗ੍ਹਾ ਹੈਗੀ ਹੈ ਤਲਾਈ ਮਨਾਰ, ਸ਼੍ਰੀਲੰਕਾ ਦੇ ਵਿੱਚ ਹੈ ਆਪਾਂ। ਇਹ ਕਰੀ ਜਾਂਦੇ ਹਾਂ ਸੈਰ ਆਪਾਂ ਜੀ ਸਵੇਰੇ ਸਵੇਰੇ। ਕਿਆ ਨਜ਼ਾਰਾ, ਮਸਤ ਮੌਸਮ ਬਣਿਆ ਪਿਆ, ਬੱਦਲਵਾਈ ਹੋਈ ਵੀ ਹੈ, ਦੇਖ ਸਕਦੇ ਹਾਂ ਸਾਡੇ। ਇਹ ਆਹ ਦੇਖ ਸਕਦੇ ਹੋ ਤੁਸੀਂ ਜੀ, ਆਹ ਇੰਜਣ ਹੁੰਦਾ ਜੀ ਇਹਦਾ ਬੋਟ ਦਾ, ਤੇ ਉੱਪਰ ਥੱਲੇ ਹੋ ਜਾਂਦਾ ਇਹ, ਇਹਦੇ ਨਾਲ ਇਹ ਚੱਲਦਾ। ਦੇਖੋ ਜੀ ਕਿੰਨਾ ਕਾਇਮ ਜਿਹਾ ਕੰਮ ਹੈ। ਗੇਅਰ 'ਚ ਇਸ ਟਾਈਮ ਇਹ ਨਿਊਟਰਲ ਨਹੀਂ ਹੈਗੀ, ਗੇਅਰ 'ਚ ਇਹ। ਆ ਛੋਟੇ ਜਿਹੇ ਫਰਾਂ ਨਾਲ ਇਹ ਉੜਦੀ ਫਿਰੀ ਜਾਂਦੀ ਹੈ, ਦੇਖ ਲਓ। ਸਵੇਰ ਦਾ ਸਮਾਂ, ਪਰ ਬੱਦਲਾਂ ਕਰਕੇ ਸੂਰਜ ਦੇਵਤਾ ਜੀ ਥੋੜ੍ਹਾ ਜਿਹਾ ਘੱਟ ਦਿਖ ਰਹੇ ਨੇ। ਤੇ ਉਰੇ ਰਾਤ ਆਪਾਂ ਲਾਇਆ ਸੀ ਟੈਂਟ, ਦੇਖ ਸਕਦੇ ਆ। ਸੈਟਅਪ ਕਰਾਤਾ ਆਪਣਾ, ਬਹੁਤ ਹੈਲਪ ਕਰੀ। ਰਾਤੀ ਦੋ ਬਜ਼ੁਰਗ ਸੀਗੇ ਤੇ ਪਾਣੀ ਪੂਣੀ ਭਰ ਕੇ ਲੈ ਗਏ। ਪਾਣੀ ਵੀ ਕਾਫੀ ਭਰ ਲਏ ਉਹ ਤਾਂ ਜਾ ਕੇ, ਬਹੁਤ ਜ਼ਿਆਦਾ ਪਾਣੀ ਭਰ ਲਿਆ ਸੀਗੇ। ਆ ਪਿਆ ਦਸ ਲੀਟਰ ਪਾਣੀ। ਮਤਲਬ ਹੁਣ ਇਹਨੂੰ ਅਸੀਂ ਕੀ ਕਰਾਂਗੇ ਦੱਸੋ ਹਨਾ? ਜਿੰਨੀ ਕੁ ਕੁਕਿੰਗ ਹੋਈ ਠੀਕ ਹੈ, ਨਹੀਂ ਫਿਰ ਸਾਨੂੰ ਮਤਲਬ ਨਾਲ ਤਾਂ ਅਸੀਂ ਚੱਕ ਨਹੀਂ ਸਕਦੇ ਇਹਨੂੰ, ਵਜਨ ਬਹੁਤ ਜ਼ਿਆਦਾ ਹੈ। ਸੋ ਬੰਦੇ ਨੂੰ ਥੋੜ੍ਹਾ ਹੀ ਸਮਾਨ ਰੱਖਣਾ ਚਾਹੀਦਾ ਨਾਲ, ਜ਼ਿਆਦਾ ਸਮਾਨ ਨਹੀਂ ਰੱਖਣਾ ਚਾਹੀਦਾ। ਲਓ ਜੀ ਮਿੱਤਰੋ, ਤਲਾਈ ਮਨਾਰ ਦੇ ਵਿੱਚ ਆਪਾਂ ਟੈਂਟ ਦੇ ਅੰਦਰ ਚਾਹ ਬਣਾਉਣ ਲੱਗੇ ਹੋਏ ਹਾਂ, ਦੇਖ ਸਕਦੇ ਹੋ ਤੁਸੀਂ। Good morning.
Good morning.
ਚਲੋ ਜੀ ਪਾਓ ਜੀ। ਲਓ ਜੀ ਆ ਗਈ ਆਪਣੀ ਖੰਡ, ਇਹ ਆ ਲਓ ਜੀ। ਆ ਚਮਚਾ ਆਪਾਂ ਬਣਾ ਲਿਆ ਜਿਹੜਾ ਚਾਹ ਦਾ ਉਹ ਸੀਗਾ। ਇਹ ਪਾ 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 ਇੱਕ ਹੋਰ ਭਰ ਕੇ। ਆਪਾਂ ਮਿੱਠਾ ਤੈਨੂੰ ਪਤਾ ਪੰਜਾਬੀ ਵੱਧੇ ਪੀਂਦੇ ਨੇ। ਤੇ ਲਓ ਜੀ ਆਪਣੀ ਤਿਆਰ ਆ ਜੀ ਚਾਹ ਬਣ ਕੇ। ਤੇ ਆਪਾਂ ਨੇ ਇਸ ਵਾਰੀ ਆਹ ਆਹ ਆਪਾਂ ਨੇ ਯੂਜ਼ ਕੀਤੇ ਸੀਗੇ, ਆਹ ਲੱਤੇ ਸੀਗੇ ਆਪਾਂ ਨੇ, ਕਿ ਵੀ ਥੋੜ੍ਹਾ ਜਿਹਾ ਮਤਲਬ ਚਾਹ ਪਾਉਣੀ ਨਾ ਚੱਕਣੀ ਪਵੇ, ਹੈ ਨਾ। ਮਤਲਬ ਘੱਟ ਤੋਂ ਘੱਟ ਸਫ਼ਰ ਦੇ ਵਿੱਚ ਸਮਾਨ ਰੱਖੋ ਤਾਂ ਕਿ ਆਪਾਂ ਸਫ਼ਰ ਦਾ ਇੰਜੋਏ ਵੱਧ ਕਰ ਸਕੀਏ। ਸੋ ਸਮਾਨ ਘੱਟ ਰੱਖਣਾ ਚਾਹੀਦਾ ਇਨਸਾਨ ਨੂੰ। ਤੇ ਬਣ ਕੇ ਰੈਡੀ ਹੈ ਜੀ ਆਪਣੀ ਚਾਹ, ਤੇ ਹੁਣ ਆਪਾਂ ਪੀਵਾਂਗੇ ਸਮੁੰਦਰ ਦੇ ਕੰਢੇ ਤੇ ਬੈਠ ਕੇ ਜੀ।
ਸਰਦਾਰ ਜੀ ਬੱਚੇ ਬਣੇ ਖੇਡਾਂ ਕਰਨ ਲੱਗੇ ਹੋਏ ਨੇ ਟੀ ਬੈਗ ਨਾਲ।
Oh, Sardaaj.
ਨਜ਼ਾਰੇ ਲਓ ਜ਼ਿੰਦਗੀ 'ਚ ਬਾਈ, ਥੋੜੇ ਪੈਸੇ ਕਮਾਓ, ਵੱਧ ਘੁੰਮੋ ਆਪਣਾ। ਭਾਂਡੇ ਭੁੰਡੇ ਧੋਤੇ ਗਏ, ਚਾਹ ਚੂਪਾਂ ਪੀ ਲਈ ਬਣਾ ਕੇ, ਤੇ ਆਪਣਾ ਪਾਣੀ ਵਾਲਾ ਸਿਸਟਮ ਵੀ ਠੀਕ ਹੀ ਰਿਹਾ ਤਕਰੀਬਨ। ਅੱਜ ਦਾ ਪਹਿਲਾ ਦਿਨ ਸੀਗਾ, ਠੀਕ ਰਿਹਾ ਇਹ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਤੇ ਤਕਰੀਬਨ ਸਮਾਨ ਜਾਂ ਆਪਣਾ ਸਾਂਭਣ ਲੱਗੇ ਹੋਏ ਆ ਸਰਦਾਰਨੀ ਜੀ। ਸਰਦਾਰਨੀ ਜੀ, ਕਿੰਨਾ ਕੁ ਰਹਿ ਗਿਆ ਕੰਮ ਫਿਰ ਹੁਣ? ਠੀਕ ਹੈ, ਚਲੋ ਮੈਂ ਇੰਨੇ ਫਿਰ ਰੱਸੀਆਂ ਰੁੱਸੀਆਂ ਖੋਲਦਾ ਹਾਂ ਨਾ ਸਾਰੀਆਂ, ਤੇ ਅਖੀਰ ਦੇ ਵਿੱਚ ਆਪਾਂ ਟੈਂਟ ਪਾ ਲਾਂਗੇ। ਪਹਿਲਾਂ ਬਾਕੀ ਸਮਾਨ ਪਾ ਲੈਣਾ ਸਾਰਾ, ਹਨਾ ਜੀ। ਲਓ ਜੀ, ਆਪਣਾ ਨਵਾਂ ਐਕਸਪੀਰੀਅੰਸ ਕੰਪਲੀਟ ਹੋ ਗਿਆ ਜੀ, ਤੇ ਆਪਾਂ ਟੈਂਟ ਟੁੱਟ ਜਾਂ ਝਾੜ ਕੇ ਹੁਣ ਇਕੱਠਾ ਕਰਨ ਲੱਗੇ ਹੋਏ ਆ ਆਪਾਂ, ਦੇਖ ਸਕਦੇ ਹੋ ਤੁਸੀਂ। ਤੇ ਥੋੜਾ ਜਿਹਾ ਹੋਇਆ ਤਾਂ ਔਖਾ ਹੀ ਕੰਮ ਆ, ਕਿਉਂਕਿ ਰੇਤੇ ਤੇ ਆ ਸਾਡਾ ਐਵੇਂ ਟੈਂਟ ਲਾਣਾ, ਆਹ ਜਗ੍ਹਾ ਤੇ ਇਦਾਂ ਟੈਂਟ ਲਾਣਾ, ਸਾਡਾ ਪਹਿਲੇ ਹੀ ਐਕਸਪੀਰੀਅੰਸ ਸੀਗਾ ਇਹ। ਵਧੀਆ ਰਿਹਾ ਪਰ। ਲਓ ਜੀ, ਬੈਗ ਪੈਕ ਵੀ ਰੈਡੀ ਹੋ ਰਿਹਾ, ਤੇ ਉਧਰ ਉਹ ਵੀ ਬੰਦੇ ਲੱਗੇ ਹੋਏ ਆਪਣੀ ਤਿਆਰੀ ਕਰਨ ਬੋਟ ਨੂੰ ਸਮੁੰਦਰ ਦੇ ਵਿੱਚ ਲੈ ਕੇ ਜਾਣ ਦੀ। ਤੇ ਇੱਧਰ ਬਲਜਿੰਦਰ ਕੌਰ ਵੀ ਕਰੀ ਜਾ ਰਹੀ ਹੈ ਫਟਾਫਟ ਪੈਕਿੰਗ, ਕਿਉਂਕਿ ਟਾਈਮ ਜਾ ਵੀ ਹੋਈ ਜਾ ਰਿਹਾ, ਤੇ ਨਿਕਲਣਾ ਆਪਾਂ ਨੇ ਅੱਗੇ ਨੂੰ ਫਿਰ। ਭਾਈ ਰਾਤ ਲਿਆ ਸੀ ਜ਼ਿਆਦਾ ਭਰ ਕੇ, ਤੇ ਆਪਾਂ ਪਾਣੀ ਇਹ ਡੋਲਣਾ ਨਹੀਂ ਹੈਗਾ ਇਹ, ਕਿਉਂਕਿ ਪਾਣੀ ਦੀ ਆਪਾਂ ਨੂੰ ਕੀਮਤ ਸਮਝਣੀ ਚਾਹੀਦੀ। ਪਾਣੀ ਬਹੁਤ ਔਖਾ ਹੈ, ਪਾਣੀ ਹੈ ਬਹੁਤ ਜ਼ਿਆਦਾ, ਪਾਣੀ ਹੈ ਬਹੁਤ ਜ਼ਿਆਦਾ। ਗੇਟ ਵਾਲਾ ਖੋਲ੍ਹਿਆ ਪਾਣੀ, ਪਾਣੀ ਪੀਣ ਵਾਲਾ ਧਰਤੀ ਦੀ ਆਪਣਾ ਉਹਨੂੰ ਕੱਢਣ ਲਈ ਤਾਂ ਜ਼ੋਰ ਲੱਗਦਾ ਹੀ ਹੈ, ਚਾਹੇ ਪੰਪ ਦਾ ਲੱਗਦਾ ਚਾਹੇ ਸੌ ਦਾ ਲੱਗਦਾ। ਸੋ ਬਾਬਾ ਜੀ ਦੀ ਕੈਨੀ ਖਾਲੀ ਪਈ ਸੀ, ਮੈਂ ਪੁੱਛਿਆ, ਮੈਂ ਕਿਹਾ ਪਾਣੀ ਪੀਣ ਵਾਸਤੇ ਜ਼ਿਆਦਾ ਹੈਗਾ ਸਾਡੇ ਕੋਲ, ਤੇ ਅਸੀਂ ਪਾ ਦਈਏ ਇਹਦੇ ਵਿੱਚ? ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਪਾ ਦਿਓ। ਸੋ ਸੇਵ ਦਾ ਵਾਟਰ। ਲਓ ਜੀ, ਬੈਗ ਬੈਗ ਆਪਣੇ ਰੈਡੀ ਆ, ਸਾਰਾ ਕੁਝ ਓਕੇ ਆ, ਟੈਂਟ ਟੁੰਟ ਸਾਰਾ ਚੱਕਿਆ ਗਿਆ, ਤੇ ਆਪਾਂ ਹੁਣ ਚੱਲਾਂਗੇ ਹੁਣ ਅਗਲੀ ਮੰਜ਼ਿਲ ਵੱਲ ਨੂੰ। Okay bye.
Bye bye.
ਲਓ ਜੀ, ਆਪਾਂ ਹੋ ਗਏ ਰੈਡੀ ਤੇ ਬਾਏ ਬਾਏ ਕਰਤਾ ਆਪਾਂ ਬੰਦਿਆਂ ਨੂੰ, ਤੇ ਆਪਾਂ ਚੱਲੇ ਆ ਆਪਣੇ। ਆ ਦੇਖੋ, ਜੁੱਤੇ ਜਾਤੇ ਚੱਕ ਕੇ ਬੈਗ ਬੂਗ ਲਾ ਲਏ ਸਾਰੇ, ਠੀਕ ਹੈ ਜੀ। ਤੇ ਲਾਈਟ ਹਾਊਸ, ਤੇ ਹੁਣ ਆਪਾਂ ਉੱਥੇ ਜਾਣ ਦੀ ਕੋਸ਼ਿਸ਼ ਕਰਾਂਗੇ। ਜਾਣ ਦਿੱਤਾ ਤਾਂ ਜਾਵਾਂਗੇ, ਨਹੀਂ ਜਾਣ ਦਿੱਤਾ ਤਾਂ ਆਪਾਂ ਨਹੀਂ ਜਾਵਾਂਗੇ, ਕਿਉਂਕਿ ਇਹ ਨੇਵੀ ਦਾ ਕੋਈ ਸਿਸਟਮ ਹੈਗਾ, ਬਾਕੀ ਜਾ ਕੇ ਪਤਾ ਲੱਗੂਗਾ। ਬੈਗ ਦੇ ਉੱਪਰ ਉੱਪਰ ਚੱਲਾਂਗੇ। ਅਸੀਂ ਗਏ ਸੀਗੇ ਉੱਧਰ ਨੇਵੀ ਵਾਲਿਆਂ ਕੋਲ, ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਸਿਰਫ ਫੋਟੋਆਂ ਖਿੱਚਣ ਦੀ, ਪਰ ਉਹ ਬ੍ਰਿਜ ਦੇ ਉੱਪਰ ਨਹੀਂ ਜਾਣ ਦਿੱਤਾ ਹੈਗਾ, ਕਿਉਂਕਿ ਉਹ ਬ੍ਰਿਜ ਦੀ ਹਾਲਤ ਬਹੁਤ ਖਰਾਬ ਹੈ। ਤੇ ਸਾਨੂੰ ਉਹਨਾਂ ਨੇ ਅਲਾਉ ਕਰਿਆ ਵੈਸੇ ਤੁਸੀਂ ਥੋੜੀ ਦੂਰ ਤੱਕ ਜਾ ਸਕਦੇ ਹੋ, ਪਰ ਅਸੀਂ ਅਸੀਂ ਗਏ ਨਹੀਂ ਹੈਗੇ, ਕਿਉਂਕਿ ਸਾਨੂੰ ਇੱਕ ਦੂਜੇ ਦਾ ਕਹਿਣਾ ਮੰਨਣਾ ਚਾਹੀਦਾ। ਜੇ ਕੋਈ ਬੰਦਾ ਮਨਾ ਕਰਦਾ ਤਾਂ ਆਪਾਂ ਨੂੰ ਮਨਾ ਮਤਲਬ ਧਿਆਨ ਰੱਖਣਾ ਚਾਹੀਦਾ। ਸੋ ਆਪਾਂ ਉੱਥੇ ਜ਼ਿਆਦਾ ਕੋਈ ਫੋਟੋ ਫੋਟੋਆਂ ਖਿੱਚੀਆਂ ਸਿਰਫ, ਉਹ ਵੀ ਆਪਣੀ ਮੈਮਰੀ ਲਈ, ਆਪਾਂ ਕਿਤੇ ਪੋਸਟ ਨਹੀਂ ਕਰਾਂਗੇ ਉਹ, ਕਿਉਂਕਿ ਇਹ ਇਸ਼ੂ ਹੋ ਸਕਦਾ ਇਹ ਆਪਣਾ, ਹੈ ਨਾ, ਇੰਟਰਨੈਸ਼ਨਲ ਲੈਵਲ ਦਾ ਹੈਗਾ। ਸੋ ਆਪਾਂ ਬਿਨਾਂ ਕਿਸੇ ਦੀ ਇਜਾਜ਼ਤ ਤੋਂ ਆਪਾਂ ਕਿਸੇ ਦੀ ਕਿਤੇ ਫੋਟੋ ਨਹੀਂ ਪਾ ਸਕਦੇ, ਸੋ ਨਾ ਆਪਾਂ ਨੂੰ ਪਾਣੀ ਚਾਹੀਦੀ ਹੈ। ਤੇ ਆਪਾਂ ਟਰੈਕ ਦੇ ਤੁਰੇ ਜਾ ਰਹੇ ਹਾਂ ਜੀ, ਤੇ ਬਲਜਿੰਦਰ ਕੌਰ ਜੀ ਥੱਲੇ ਤੁਰੇ ਜਾ ਰਹੇ ਨੇ ਤੇ ਮੈਂ ਉੱਤੇ ਤੁਰਿਆ ਜਾ ਰਿਹਾ, ਕਿਉਂਕਿ ਮੈਨੂੰ ਐਕਸਪੀਰੀਅੰਸ ਕਾਫੀ ਹੋ ਗਿਆ। ਦੋ ਵਾਰੀ ਅਸੀਂ ਕੋਕੋ ਰੇਲਵੇ ਸਟੇਸ਼ਨ ਤੇ ਆਪਣੇ ਸਾਲੀਆ ਜੀ ਨੂੰ ਲੈਣ ਆਏ ਸੀਗੇ। ਸੋ ਆਪਾਂ ਨੂੰ ਇੱਕ ਦੂਜੇ ਦੀ ਜੀ ਰਿਸਪੈਕਟ ਕਰਨੀ ਚਾਹੀਦੀ ਆ। ਆ ਦੇਖ ਸਕਦੇ ਜੀ, ਐਵੇਂ ਟ੍ਰੇਨਾਂ ਇਹ ਇੱਧਰ ਉੱਧਰ ਹੁੰਦੀਆਂ। ਦੇਖੋ ਜੀ, ਲਾਈਨ ਐਵੇਂ ਚੇਂਜ ਹੁੰਦੀ ਹੈ ਇਹਨਾਂ ਦੀ। ਆਹ ਦੇਖ ਸਕਦੇ ਹੋ ਤੁਸੀਂ, ਮਤਲਬ ਮੈਂ ਪਹਿਲੀ ਵਾਰੀ ਦੇਖ ਰਿਹਾ ਆਹ ਵਾਲੀ ਚੀਜ਼। ਦੇਖ ਸਕਦੇ ਹੋ ਤੁਸੀਂ, ਇਹ ਉਹ ਗਿਆ ਐਂਡ ਪੁਆਇੰਟ, ਉਹ ਨਹੀਂ ਆਪਾਂ ਤੁਰ ਕੇ ਆ ਗਏ। ਇੱਥੋਂ ਫੋਟੋ ਖਿੱਚਾਂ ਇੱਕ। ਤੇ ਕੋਈ ਟਾਈਮ ਸੀਗਾ ਇਹ ਰੇਲਵੇ ਸਟੇਸ਼ਨ ਜਿਹੜਾ ਉਹ ਉਹ ਉਧਰ ਬਣਿਆ ਹੋਇਆ, ਉਹ ਵਾਲਾ ਨਵਾਂ ਬਣਾਇਆ ਹੋਇਆ। ਪਹਿਲਾਂ ਆਹ ਸੀਗਾ ਉਹ railway station. Hello, okay. ਲਓ ਜੀ, ਇਹ ਹੈਗਾ ਤਲਾਈ ਮਨਾਰ ਦਾ ਰੇਲਵੇ ਸਟੇਸ਼ਨ। ਕੱਲ ਨੂੰ ਇੱਥੋਂ ਲਵਾਂਗੇ ਆਪਾਂ ਟ੍ਰੇਨ। ਲਓ ਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਥੇ ਹੀ ਕਰਦੇ ਆਪਾਂ ਆਹ ਵਾਲੀ ਵੀਡੀਓ ਖਤਮ ਤੇ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ ਆਪਾਂ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਖਿਆਲ ਖਿਆਲ ਰੱਖਿਓ ਆਪਣਾ ਮਿੱਤਰੋ ਸਾਰੇ।